ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਆਸਾ ਨਦੀ ਦਾ ਪੱਛਮੀ ਕਿਨਾਰਾ, ਇੱਕ ਨਿੱਕੀ ਜਿਹੀ ਟਿੱਬੀ, ਅੰਮ੍ਰਿਤ ਵੇਲਾ, ਰੱਬੀ ਜੋਤ ਧਿਆਨ ਮਗਨ ਬੈਠੀ ਆ। ਇੱਕ ਪ੍ਰੇਮ ਮੂਰਤ ਸੂਰਤ ਪਾਸ ਕੀਰਤਨ ਕਰ ਰਹੀ। ਠੰਡਾ ਸੁਹਾਉ ਅਸਮਾਨਾਂ ਤੋਂ ਵਸ ਰਿਹਾ। ਸ਼ਾਂਤ ਤੇ ਇਕਾਂਤ ਵਿੱਚ ਕੀਰਤਨ ਦੀ ਰੌ ਸਵਾਦ ਦਰ ਸਵਾਦ ਦੀ ਲਪਟ ਦੇ ਰਹੀ। ਦਿਨ ਚੜ੍ਹ ਆਇਆ। ਆਪ ਜੀ ਨੇ ਸੋਹਣੇ ਨੈਣ ਖੋਲੇ ਅਰਸ਼ਾਂ ਵੱਲ ਤੇ ਫਿਰ ਦਰਿਆ ਵੱਲ ਤੇ ਫਿਰ ਚੁਫੇਰੇ ਤੱਕਿਆ। ਹਉ ਜੀਵਾਂ ਗੁਣਸਾਰ ਅੰਤਰ ਤੂੰ ਵਸੇ, ਤੂੰ ਵਸੇ ਮਨ ਮਾਹੇ, ਸਹਿਜੇ ਰਸ ਰਸੇ ਦੀ ਮਿੱਠੀ ਸੱਦ ਆਈ। ਫਿਰ ਉੱਠ ਖੜੇ ਹੋਏ ਤੇ ਆਖਿਆ, ਮਹਾਪੁਰਖ ਇੱਕ ਆਵੇਗਾ, ਇੱਥੇ ਕੀਰਤਨ ਹੋਵੇਗਾ, ਵਸੋਂ ਵਸੇਗੀ। ਐ ਕਹਿੰਦੇ ਅੱਗੇ ਨੂੰ ਟੁਰ ਪਏ। ਐਵੇਂ ਹੀ 2 ਦਿਨ ਗੁਜ਼ਾਰ ਰਸਤੇ ਟੁਰਦੇ ਠਹਿਰਦੇ ਤੀਜੇ ਦਿਨ ਅੰਮ੍ਰਿਤ ਵੇਲੇ ਇੱਕ ਬੇਰੀਆਂ ਦੀ ਝੰਗੀ, ਇੱਕ ਸੁਹਾਵੇਂ ਛੰਭ ਦੇ ਕਿਨਾਰੇ ਜਾ ਜੋਤ ਜਗਾਈ। ਕੀਰਤਨ ਹੋਇਆ, ਸਵਾਦ ਆਇਆ। ਫਿਰ ਉੱਠੇ ਤੇ ਟੁਰ ਪਏ। ਬਚਨ ਕੀਤਾ, ਮਹਾਪੁਰਖ ਆਉਣਗੇ, ਹਰ ਕੀਰਤਨ ਦਾ ਮੰਦਰ ਤੇ ਨਗਰੀ ਵਸਾਉਣਗੇ। ਫਿਰ 2-4 ਦਿਨ ਹੋਰ ਸਫ਼ਰ ਕੀਤਾ। ਹੁਣ ਅੱਪੜੇ ਐਮਨਾਬਾਦ, ਜਿਸ ਦਾ ਨਾਉਂ ਸੈਦਪੁਰ ਤਦੋਂ ਸੀ, ਇੱਕ ਤਰਖਾਣ ਦੇ ਘਰ ਜਾ ਧੰਨ ਨਿਰੰਕਾਰ ਦੀ ਅਲਖ ਜਗਾਈ। ਇਹ ਤਰਖਾਣ ਤਰਖਾਣਾ ਕੰਮ ਕਰਦਾ ਸੀ। ਸਿੱਧੀ ਪੱਧਰੀ ਜਿਹੀ ਸੂਰਤ ਸੀ, ਬਾਹਰੋਂ ਖੋਰਾ ਖੋਰਾ ਦਿਸਦਾ ਸੀ। ਆਵਾਜ਼ ਸੁਣ ਕੇ ਬਾਹਰ ਆਇਆ, ਤੱਕਿਆ, ਨੈਣ ਨੀਵੇਂ ਪਾ ਲਏ, ਫੇਰ ਤੱਕਿਆ ਤੇ ਫੇਰ ਚਰਨਾਂ ਤੇ ਢਹਿ ਪਿਆ। ਆਪ ਜੀ ਬੋਲੇ, ਲੈ ਭਾਈ ਲਾਲੋ, ਆ ਗਏ ਆ ਤੇ ਟੁਰ ਪਏ ਆ ਦੇਸੋਂ ਵਿਦੇਸਾਂ ਦੀ ਧਾਰ ਕੇ। ਲਾਲੋ ਦੇ ਨੈਣ ਭਰ ਆਏ, ਚੁੱਪਚਾਪ ਅੰਦਰ ਲੈ ਗਿਆ। ਕੋਠੇ ਦੇ ਅੰਦਰ ਨਾਲ ਦਾ ਸਾਥੀ ਕੀਰਤਨ ਕਰਨ ਵਾਲਾ ਮਰਦਾਨਾ ਹੈਰਾਨ ਪਿਆ ਹੋਵੇ। ਸੱਚ ਆਖੇ, ਆਪਣਾ ਘਰ ਛੱਡਿਆ।